वाणी से नहीं कही जा सकती। और हमारी बिटिया सलूट कर वातावरण के मन को शांति प्राप्त हो, क्योंकि ये ऐसी घड़ी है, कहने में शब्द नहीं है कि किन शब्दों के साथ अपना दुख प्रकट करें। तो
ਤਸਵੀਰ ਜਿਸ ਨੇ ਹਰ ਕਿਸੇ ਨੂੰ ਰਵਾ ਕੇ ਰੱਖ ਦਿੱਤਾ, ਵਿਨੈ ਨਰਵਾਲ, ਜਿਸ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਦੇ ਵਿੱਚ ਮਾਰਿਆ ਗਿਆ ਸੀ, ਗੋਲੀ ਮਾਰੀ ਗਈ ਸੀ ਵਿਨੈ ਨਰਵਾਲ ਦੇ ਔਰ 26 ਲੋਕਾਂ ਨੂੰ ਮੌਤ ਦੇ ਘਾਟ ਅੱਤਵਾਦੀਆਂ ਦੇ ਵੱਲੋਂ ਉਤਾਰ ਦਿੱਤਾ ਗਿਆ ਸੀ। ਔਰ ਉਸ ਦੌਰਾਨ ਵਿਨੈ ਨਰਵਾਲ ਦੀ ਪਤਨੀ, ਜੋ ਕਿ 6 ਦਿਨ ਹੀ ਹੋਏ ਸੀ ਵਿਆਹ ਨੂੰ, ਉਸ ਤੋਂ ਦੌਰਾਨ ਜਦੋਂ ਅੱਤਵਾਦੀ ਹਮਲਾ ਹੁੰਦਾ ਹੈ ਔਰ ਬੇਰਹਿਮੀ ਦੇ ਨਾਲ ਵਿਨੈ ਨਰਵਾਲ ਦੇ ਗੋਲੀ ਮਾਰੀ ਜਾਂਦੀ ਹੈ, ਤਾਂ ਲਾਸ਼ ਦੇ ਕੋਲ ਬੈਠੀ ਪਤਨੀ, ਉਹ ਤਸਵੀਰ ਨੇ ਹਰ ਕਿਸੇ ਨੂੰ ਰਵਾ ਕੇ ਰੱਖ ਦਿੱਤਾ ਸੀ। ਔਰ ਅੱਜ ਹਿਮਾਂਸ਼ੀ ਦੀ ਇੱਕ ਹੋਰ ਤਸਵੀਰ ਸਾਹਮਣੇ ਆਈ ਹੈ ਜਿਸ ਨੇ ਹਰ ਕਿਸੇ ਨੂੰ ਰੋਣ ਤੇ ਮਜਬੂਰ ਕਰ ਦਿੱਤਾ ਹੈ। ਵਿਨੈ ਨਰਵਾਲ ਨੂੰ ਆਖਰੀ ਸ਼ਰਧਾਂਜਲੀ ਦਿੱਤੀ ਜਾ ਰਹੀ ਸੀ, ਅੰਤਿਮ ਅਰਦਾਸ ਦਾ ਸਮਾਗਮ ਅੱਜ ਕਰਵਾਇਆ ਗਿਆ ਔਰ ਇਸ ਮੌਕੇ ਹਿਮਾਂਸ਼ੀ ਨੇ ਜਦੋਂ ਆਪਣੇ ਪਤੀ ਨੂੰ ਫਲਾਈਂਗ ਕਿੱਸ ਕਰਕੇ ਸ਼ਰਧਾਂਜਲੀ ਦਿੱਤੀ ਤਾਂ ਦੇਖਣ ਵਾਲੀ ਹਰ ਅੱਖ ਨਮ ਹੋ ਗਈ। ਇੱਕ ਪਤਨੀ ਦੇ ਕਿੰਨੇ ਅਰਮਾਨ ਹੁੰਦੇ ਨੇ। 6 ਦਿਨ ਹੋਏ ਸੀ ਵਿਆਹ ਨੂੰ ਔਰ 6 ਦਿਨਾਂ ਬਾਅਦ ਜਿਸ ਵਿਅਕਤੀ ਦਾ ਤੁਸੀਂ ਹੱਥ ਫੜਿਆ ਹੋਵੇ, ਜਿਸ ਨੂੰ ਹਮਸਫਰ ਬਣਾ ਕੇ ਸਾਰੀ ਜ਼ਿੰਦਗੀ ਦੇ ਸੁਪਨੇ ਦੇਖੇ ਹੋਣ, ਜਦੋਂ ਉਸ ਦੀ ਲਾਸ਼ ਦੇਖਣੀ ਪਈ ਹਿਮਾਂਸ਼ੀ ਨੂੰ ਤਾਂ ਉਸਦੇ ਦਿਲ ਤੇ ਕੀ ਬੀਤੀ, ਉਹ ਤਸਵੀਰ ਹਰ ਕਿਸੇ ਨੇ ਦੇਖੀ ਸੀ, ਉਹ ਦਰਦ ਹਰ ਕਿਸੇ ਨੇ ਮਹਿਸੂਸ ਕੀਤਾ ਸੀ। ਔਰ ਪਤੀ ਦੀ ਲਾਸ਼ ਦੇ ਕੋਲ ਬੈਠੀ ਹਿਮਾਂਸ਼ੀ ਜਦੋਂ ਉਗ ਸੁਗ ਗਵਾ ਕੇ ਬੈਠੀ ਸੀ ਤਾਂ ਦੇਖਣ ਵਾਲੇ ਹਰ ਕਿਸੇ ਨੂੰ ਇਸੇ ਤਰੀਕੇ ਨਾਲ ਲੱਗਦਾ ਸੀ ਕਿ ਪੂਰੀ ਦੁਨੀਆ ਇਸ ਕੁੜੀ ਦੀ ਲੁੱਟੀ ਗਈ। ਔਰ ਉਹ ਕੁੜੀ ਬੜੀ ਹਿੰਮਤ ਦੇ ਨਾਲ ਅੱਜ ਵੀ ਵਿਨੈ ਨਰਵਾਲ ਦੇ ਪਰਿਵਾਰ ਦੇ ਨਾਲ ਖੜੀ ਹੈ ਔਰ ਅੱਜ ਅੰਤਿਮ ਅਰਦਾਸ ਕਰਵਾਈ ਗਈ ਔਰ ਇਸ ਮੌਕੇ ਹਿਮਾਂਸ਼ੀ ਜਦੋਂ ਸ਼ਰਧਾਂਜਲੀ ਹਿਮਾਂਸ਼ੀ ਦੇ ਵੱਲੋਂ ਦਿੱਤੀ ਗਈ ਤਾਂ ਹਰ ਕਿਸੇ ਦੀਆਂ ਨਜ਼ਰਾਂ ਹਿਮਾਂਸ਼ੀ ਤੇ ਸੀ। ਹਰ ਕੋਈ ਉਸ ਪਲ ਨੂੰ ਦੇਖਣਾ ਚਾਹੁੰਦਾ ਸੀ ਕਿ ਹਿਮਾਂਸ਼ੀ ਇਸ ਮੌਕੇ ਆਪਣੀਆਂ ਭਾਵਨਾਵਾਂ ਨੂੰ ਕਿਵੇਂ ਸੰਭਾਲਦੀ ਹੈ, ਪਰ ਭਾਵਨਾਵਾਂ ਤੇ ਕੋਈ ਕੰਟਰੋਲ ਨਹੀਂ, ਜਜ਼ਬਾਤਾਂ ਤੇ ਕੋਈ ਕੰਟਰੋਲ ਨਹੀਂ। ਔਰ ਹਿਮਾਂਸ਼ੀ ਆਪਣੇ ਪਤੀ ਨੂੰ ਫਲਾਈਂਗ ਕਿੱਸ ਕਰਦੀ ਹੈ ਔਰ ਉਸ ਤੋਂ ਬਾਅਦ ਕੰਬਦੇ ਹੋਏ ਹੱਥਾਂ ਨਾਲ ਸਲੂਟ ਮਾਰਦੀ ਹੈ। ਸਲੂਟ ਹੈ ਹਿਮਾਂਸ਼ੀ ਨੂੰ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸਨੇ ਆਪਣੀ ਪਤੀ ਦੀ ਜਾਨ ਗਵਾਈ ਹੈ, ਜਿਸ ਤਰੀਕੇ ਦੇ ਨਾਲ ਅੱਖਾਂ ਦੇ ਸਾਹਮਣੇ ਉਸਦੇ ਪਤੀ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ, ਤਾਂ ਹਿੰਮਤ ਚਾਹੀਦੀ ਹੈ ਇਸ ਹਿੰਮਤ ਦੇ ਨਾਲ ਇਸ ਪੂਰੀ ਘਟਨਾ ਦਾ ਸਾਹਮਣਾ ਕਰਨ ਦੀ। ਔਰ ਛੋਟੀ ਜਿਹੀ ਉਮਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਿਮਾਂਸ਼ੀ ਦੀਆਂ ਸਾਰੀਆਂ ਖੁਸ਼ੀਆਂ ਲੁੱਟੀਆਂ ਗਈਆਂ ਤੇ ਉਹ ਤਸਵੀਰ ਹੈ ਜਿਸ ਨੇ ਹਰ ਕਿਸੇ ਨੂੰ ਰਵਾ ਕੇ ਰੱਖ ਦਿੱਤਾ। ਔਰ ਹਿਮਾਂਸ਼ੀ ਦੇ ਸਹੁਰਾ ਪਰਿਵਾਰ ਵੀ ਉੱਥੇ ਮੌਜੂਦ ਹੈ, ਹਿਮਾਂਸ਼ੀ ਦੇ ਦਾਦਾ ਸਹੁਰਾ ਔਰ ਸਹੁਰਾ ਵੀ ਉੱਥੇ ਮੌਜੂਦ ਹੈ ਔਰ ਉਹ ਵੀ ਭਾਵੁਕ ਹੁੰਦੇ ਹੋਏ ਨਜ਼ਰ ਆਏ ਨੇ ਦਾਦੇ ਦੇ ਵੱਲੋਂ।